ਦੋਸਤੋ, ਜਦੋਂ ਵੀ ਆਪਾਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੁੰਦਾ ਹੈ ਨਾ, ਤਾਂ ਆਪਣੇ ਮਨ ਦੇ ਵਿੱਚ ਪਹਿਲਾ ਸਵਾਲ ਇਹੀ ਆਉਂਦਾ ਹੈ ਕਿ ਹੁਣ ਮੇਰੇ ਇਸ ਕਾਰੋਬਾਰ ਸ਼ੁਰੂ ਕਰਨ ਦੇ ਦੌਰਾਨ ਮੈਨੂੰ ਸ਼ੁਰੂ ਦੇ ਵਿੱਚ ਕੀ ਖਰਚੇ ਪੈਣਗੇ। ਮੰਨ ਲਓ ਆਪਾਂ ਖੇਤੀਬਾੜੀ ਸ਼ੁਰੂ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਆਪਾਂ ਨੂੰ ਖੇਤੀ ਨਾਲ ਜੁੜੇ ਹੋਏ ਔਜ਼ਾਰ ਜਿਹੜੇ ਨੇ, ਟਰੈਕਟਰ ਵਗੈਰਾ ਜੋ ਵੀ ਹੈਗਾ, ਸਾਰੇ ਆਪਾਂ ਜਾਣਦੇ ਹੀ ਲਗਭਗ, ਆਪਾਂ ਨੂੰ ਇਕੱਠੇ ਕਰਨੇ ਪੈਂਦੇ ਨੇ। ਜੇ ਆਪਾਂ ਵਪਾਰ ਸ਼ੁਰੂ ਕਰਦੇ ਹਾਂ, ਉਹਦੇ ਨਾਲ ਕੁਝ ਗੌਰਮੈਂਟ ਦੀਆਂ ਅਪਰੂਵਲਸ ਹੋ ਗਈਆਂ, ਜਗ੍ਹਾ ਹੋ ਗਈ, ਉਹ ਆਪਾਂ ਨੂੰ ਪੂਰੀ ਕਰਨੀ ਪੈਂਦੀਆਂ ਸ਼ਰਤਾਂ। ਜੇ ਆਪਾਂ ਦੁਕਾਨਦਾਰੀ ਸ਼ੁਰੂ ਕਰਦੇ ਹਾਂ, ਤਾਂ ਪਹਿਲਾਂ ਆਪਾਂ ਨੂੰ ਦੁਕਾਨ ਲੱਭਣੀ ਪੈਂਦੀ ਹੈ, ਕਿੱਥੇ ਆਪਾਂ ਉਹਦਾ ਸਮਾਨ ਰੱਖਾਂਗੇ ਜੋ ਆਪਾਂ ਲੋਕਾਂ ਨੂੰ ਵੇਚੀਏ। ਤੇ ਇਸੇ ਤਰ੍ਹਾਂ ਜਿਵੇਂ ਕਿ ਟ੍ਰੇਡਿੰਗ ਕਾਰੋਬਾਰ ਹੈ, ਟ੍ਰੇਡਿੰਗ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਤਾਂ ਸ਼ੁਰੂ ਕਰਨ ਲੱਗੇ ਟ੍ਰੇਡਿੰਗ ਨਾਲ ਜੁੜੀਆਂ ਹੋਈਆਂ ਕੁਝ ਚੀਜ਼ਾਂ ਨੇ ਜਿਹੜੀਆਂ ਰਿਕੁਆਇਰਮੈਂਟਸ ਆਪਾਂ ਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। ਉਹ ਰਿਕੁਆਇਰਮੈਂਟਸ ਕਿਹੜੀਆਂ ਨੇ? ਬੜੀਆਂ ਸਿੰਪਲ ਜਿਹੀਆਂ ਨੇ, ਕੋਈ ਖਾਸ ਖਰਚਾ ਨਹੀਂ ਆਉਂਦਾ। ਕੁਝ ਸੌਫਟਵੇਅਰ ਨੇ ਤੇ ਸਿੰਪਲ SETUP ਹੈ, ਘਰੇ ਕਿਵੇਂ ਬਣਾ ਸਕਦੇ ਹਾਂ, ਆਪਾਂ ਉਹਦੀ ਗੱਲ ਕਰਾਂਗੇ। ਪਹਿਲੀ ਗੱਲ ਤਾਂ ਦੋਸਤੋ, ਕੁਝ ਸੌਫਟਵੇਅਰ ਨੇ ਜਿਹੜੇ ਤੁਹਾਡੇ ਫੋਨ 'ਚ ਹੋਣੇ ਚਾਹੀਦੇ ਨੇ ਜਾਂ ਲੈਪਟਾਪ 'ਚ, ਦੋਵਾਂ ਜਗ੍ਹਾ 'ਤੇ ਹੋਣੇ ਚਾਹੀਦੇ ਨੇ। ਫੋਨ ਦੇ ਵਿੱਚ ਤੁਸੀਂ ਸਟਾਰਟਿੰਗ ਦੇ ਵਿੱਚ ਚਾਰਟ ਪੜ੍ਹਨ ਵਾਸਤੇ, ਟੈਕਨੀਕਲ ਸਟੱਡੀ ਕਰਨ ਤੋਂ ਬਾਅਦ ਜਦੋਂ ਤੁਸੀਂ ਚਾਰਟ ਪੜ੍ਹਨਾ ਹੈ, ਕਿੱਥੇ ਪੜ੍ਹੋਗੇ? ਉਹਦੇ ਲਈ ਤੁਹਾਨੂੰ ਟ੍ਰੇਡਿੰਗ ਵਿਊ ਨਾਂ ਦੀ ਐਪ ਹੈ, ਤੁਸੀਂ ਐਪਲ ਸਟੋਰ ਤੋਂ ਜਾਂ ਐਂਡਰੋਇਡ ਫੋਨ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਨਿਊਜ਼ ਪੜ੍ਹਨ ਵਾਸਤੇ, ਮਾਰਕੀਟ ਨਾਲ ਜੁੜੀ ਹੋਈ ਨਿਊਜ਼ ਕੋਈ ਆਉਂਦੀ ਹੈ ਜਾਂ ਕਿਸੇ ਸਟਾਕ ਨਾਲ ਜੁੜੀ ਹੋਈ ਖਬਰ ਆਉਂਦੀ ਹੈ, ਰਿਜ਼ਲਟਸ ਜਿਹੜੇ ਆਉਂਦੇ ਨੇ, ਉਹਨਾਂ ਨੂੰ ਪੜ੍ਹਨ ਵਾਸਤੇ ਤੁਸੀਂ ਮਨੀ ਕੰਟਰੋਲ ਐਪ ਜਾਂ ਪਲੱਸ ET market ਨਾਂ ਦੀ ਐਪ ਤੁਸੀਂ ਫੋਨ 'ਚ ਡਾਊਨਲੋਡ ਕਰ ਸਕਦੇ ਹੋ। ਇਹ ਤਿੰਨੇ ਚਾਰੇ ਐਪ ਫ੍ਰੀ ਆਫ ਕੋਸਟ ਨੇ। ਜੇ ਤੁਸੀਂ ਇਹਨਾਂ ਦਾ ਐਕਸਟੈਂਡ ਵਰਜ਼ਨ ਚਾਹੁੰਦੇ ਹੋ ਤਾਂ ਤੁਹਾਨੂੰ ਪੇ ਕਰਨਾ ਪੈਂਦਾ ਹੈ, ਅਦਰਵਾਈਜ਼ ਸਿੰਪਲ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਫ੍ਰੀ ਆਫ ਕੋਸਟ ਹੀ ਮਿਲਦੀਆਂ ਨੇ ਤਿੰਨੋਂ ਐਪ ਦੇ ਵਿੱਚ। ਅਗਲੀ ਗੱਲ, ਹੁਣ ਟੈਕਨੀਕਲ ਚਾਰਟ ਵੀ ਤੁਸੀਂ ਪੜ੍ਹਨ ਲਈ ਐਪ ਡਾਊਨਲੋਡ ਕਰ ਲਈ, ਖਬਰਾਂ ਪੜ੍ਹਨ ਲਈ ਨਿਊਜ਼ ਉਹ ਵੀ ਐਪ ਡਾਊਨਲੋਡ ਕਰ ਲਈ। ਹੁਣ ਸ਼ੇਅਰ ਖਰੀਦਣ ਤੇ ਵੇਚਣ ਵਾਸਤੇ ਤੁਹਾਨੂੰ ਇੱਕ ਡੀਮੈਟ ਅਕਾਊਂਟ ਖੋਲ੍ਹਣਾ ਪੈਂਦਾ ਹੈ ਤੇ ਡੀਮੈਟ ਅਕਾਊਂਟ ਖੋਲ੍ਹਣ ਵਾਸਤੇ ਤਿੰਨ ਚਾਰ ਐਪ ਨੇ ਜਿਨ੍ਹਾਂ ਦਾ ਜ਼ਿਆਦਾ ਨਾਮ ਹੈ, ਜਿਵੇਂ ਕਿ ਜ਼ਰੋਧਾ, ਗਰੋ ਐਪ, ਐਂਜਲ ਵਨ, ਅਪਸਟਾਕਸ, ਇਸ ਤਰ੍ਹਾਂ ਦੀਆਂ ਤਿੰਨ ਚਾਰ ਐਪ ਨੇ ਜਿਹੜੀਆਂ ਤੁਸੀਂ ਯੂਜ਼ ਕਰਕੇ ਸ਼ੇਅਰ ਲੈਣ ਤੇ ਵੇਚਣ ਵਾਸਤੇ ਉਹਨਾਂ ਨੂੰ ਵਰਤ ਸਕਦੇ ਹੋ। ਇਹ ਜਿਹੜੀਆਂ ਐਪ ਨੇ, ਕੁਝ ਐਪ ਤਾਂ ਜਿਹੜੀਆਂ ਨੇ ਉਹ ਤੁਸੀਂ ਫ੍ਰੀ ਆਫ ਕੋਸਟ ਉਹਨਾਂ 'ਚ ਅਕਾਊਂਟ ਖੋਲ੍ਹ ਸਕਦੇ ਹੋ ਤੇ ਕੁਝ ਜਿਵੇਂ ਜ਼ਰੋਧਾ ਵਗੈਰਾ, ਉਹਨਾਂ ਦੇ 200-250 ਰੁਪਇਆ ਚਾਰਜਿਸ ਨੇ, ਮਿਨੀਮਲ ਜਿਹੇ ਚਾਰਜਿਸ ਨੇ, ਕੋਈ ਜ਼ਿਆਦਾ ਚਾਰਜਿਸ ਨਹੀਂ ਹੈਗੇ। ਇਹਨਾਂ ਨੂੰ ਤੁਸੀਂ ਲੈਪਟਾਪ 'ਚ ਵੀ ਤੇ ਇਹਦੇ 'ਚ ਫੋਨ ਦੇ ਵਿੱਚ ਵੀ ਡਾਊਨਲੋਡ ਕਰ ਸਕਦੇ ਹੋ। ਸੋ ਡੀਮੈਟ ਅਕਾਊਂਟ ਵੀ ਹੋ ਗਿਆ ਤੁਹਾਡਾ ਜੀ, ਪਲੱਸ ਟ੍ਰੇਡਿੰਗ ਵਿਊ ਵੀ ਹੋ ਗਿਆ ਜਿੱਥੇ ਤੁਸੀਂ ਚਾਰਟ ਪੜ੍ਹਨਾ ਹੈ। ਅਗਲੀ ਗੱਲ, ਜਦੋਂ ਹੁਣ ਆਪਾਂ ਟ੍ਰੇਡਰਸ ਨੂੰ ਵੇਖਦੇ ਹਾਂ ਨਾ ਆਨਲਾਈਨ ਸੋਸ਼ਲ ਮੀਡੀਆ ਤੇ, ਤਾਂ ਬਹੁਤ ਵੱਡੀਆਂ ਵੱਡੀਆਂ ਸਕਰੀਨ ਲੱਗੀਆਂ ਹੁੰਦੀਆਂ ਨੇ ਪਿੱਛੇ ਉਹਨਾਂ ਦੇ, ਤਾਂ ਆਪਾਂ ਨੂੰ ਇਹ ਹੁੰਦਾ ਕਿ ਮੇਬੀ ਇਹਨਾਂ ਦੀ ਰਿਕੁਆਇਰਮੈਂਟ ਸ਼ੁਰੂਆਤ 'ਚ ਪੈਂਦੀ ਹੋਏਗੀ ਕਿ ਸਕਰੀਨਾਂ ਤੋਂ ਬਗੈਰ ਕੰਮ ਨਹੀਂ ਚੱਲਦਾ, ਬਟ ਇਹੋ ਜਿਹਾ ਕੁਛ ਨਹੀਂ ਹੈਗਾ। ਹਾਂ, ਉਹ ਇੱਕ ਐਡੀਸ਼ਨਲ ਥੋੜ੍ਹੀ ਬਹੁਤੀ ਹੈਲਪ ਜ਼ਰੂਰ ਹੁੰਦੀ ਹੈ, ਉਹ ਵੀ ਆਫਟਰ ਐਕਸਪੀਰੀਅੰਸ, ਜਦੋਂ ਤੁਹਾਨੂੰ ਕਾਫੀ ਜ਼ਿਆਦਾ ਤਜਰਬਾ ਹੋ ਜਾਂਦਾ ਉਦੋਂ। ਸ਼ੁਰੂਆਤ ਦੇ ਵਿੱਚ ਤੁਸੀਂ ਸਿੰਪਲ ਕਰੋ, ਸਿੰਪਲ ਇੱਕ ਇੰਟਰਨੈਟ ਕਨੈਕਸ਼ਨ ਤੁਹਾਨੂੰ ਚਾਹੀਦਾ ਹੈ। ਤੁਹਾਡੇ ਘਰ ਦੇ ਵਿੱਚ ਵਾਈਫਾਈ ਲੱਗਾ ਹੋਵੇ ਤਾਂ ਬੈਸਟ ਹੈ, ਨਹੀਂ ਤਾਂ ਫੋਨ ਦੇ ਕਨੈਕਸ਼ਨ ਨਾਲ ਤੁਸੀਂ ਆਪਦੇ ਲੈਪਟਾਪ ਦੇ ਉੱਤੇ ਹੌਟਸਪੌਟ ਦੇ ਥਰੂ ਲਿੰਕ ਕਰਕੇ ਤੁਸੀਂ ਫੋਨ ਦੇ ਨਾਲ ਵੀ ਕੰਮ ਚਲਾ ਸਕਦੇ ਹੋ।
ਵਾਈਫਾਈ ਹੋਣ ਦਾ ਲਾਭ ਇਹ ਹੈ ਕਿ ਬਾਈ ਚਾਂਸ ਜੇ ਕਿਤੇ ਫੋਨ ਦੀ ਨੈਟਵਰਕ ਚਲਾ ਜਾਵੇ ਤਾਂ ਵਾਈਫਾਈ ਦੇ ਥਰੂ ਤੁਸੀਂ ਆਪਦੇ ਆਰਡਰ ਵਗੈਰਾ ਐਗਜ਼ੀਕਿਊਟ ਕਰ ਸਕਦੇ ਹੋ। ਤੇ ਅਗਲੀ ਗੱਲ ਕਿ ਜਿਹੜਾ ਹੁਣ ਘਰੇ SETUP ਲਾਉਣਾ ਹੈ ਆਪਾਂ ਜਾਂ ਬਣਾਉਣਾ ਹੈ, ਉਹ ਸਸਤੇ ਤੋਂ ਸਸਤਾ ਘੱਟ ਪੈਸਿਆਂ 'ਚ ਕਿਵੇਂ ਬਣਾਇਆ ਜਾ ਸਕਦਾ ਹੈ? ਦੋਸਤੋ, ਸਿੰਪਲ ਲੈਪਟਾਪ 10 ਤੋਂ 15,000 ਰੁਪਏ ਤੱਕ ਵੀ ਚੱਲ ਜਾਏਗਾ ਜੇ ਤੁਸੀਂ ਜ਼ਿਆਦਾ ਪੈਸੇ ਨਹੀਂ ਲਾ ਸਕਦੇ ਤਾਂ। ਕੋਈ ਬਹੁਤ ਵੱਡੇ ਪ੍ਰੋਸੈਸਰ ਦੀ ਲੋੜ ਨਹੀਂ ਹੈਗੀ, i3 ਵੀ ਚੱਲੇਗਾ, i5 ਵੀ ਚੱਲੇਗਾ, ਜੋ ਵੀ ਪ੍ਰੋਸੈਸਰ ਹੈਗਾ, AMD ਵੀ ਚੱਲੇਗਾ, ਰਾਈਟ? ਬਟ ਇੱਕ ਲੈਗ ਨਾ ਕਰਦਾ ਹੋਵੇ, ਜੋ ਤੁਸੀਂ ਐਪ ਯੂਜ਼ ਕਰ ਰਹੇ ਹੋ ਨਾ, ਉਹਦੇ ਵਿੱਚ ਲੈਗਿੰਗ ਨਾ ਆਵੇ, ਬਸ ਇੰਨੀ ਕੁ ਗੱਲ ਹੋਣੀ ਚਾਹੀਦੀ ਹੈ। ਤੇ ਹੁਣ ਤੁਸੀਂ ਲੈਪਟਾਪ ਦੇ ਉੱਤੇ ਚਾਰਟ ਖੋਲ੍ਹਦੇ ਹੋ, ਇੱਕ ਚਾਰਟ ਖੁੱਲ੍ਹੇਗਾ ਇੱਕ ਟਾਈਮ ਤੇ ਲੈਪਟਾਪ ਦੇ ਉੱਤੇ, ਤੇ ਤੁਸੀਂ ਚਾਹੁੰਦੇ ਹੋ ਕਿ ਦੋ ਚਾਰਟ ਤੁਹਾਨੂੰ ਇੱਕ ਸਮੇਂ ਤੇ ਚਾਹੀਦੇ ਹਨ, ਜਿਵੇਂ ਕਿ ਇੱਕ ਸਾਈਡ ਤੇ nifty ਵੇਖਣਾ ਹੈ, ਇੱਕ ਸਾਈਡ ਤੇ ਤੁਸੀਂ ਬੈਂਕ nifty ਵੇਖਣਾ ਹੈ, ਤਾਂ ਉਹਦਾ ਕੀ ਸੋਲੂਸ਼ਨ ਹੈ? ਉਹ ਇੱਕ ਸਧਾਰਨ ਜਿਹਾ ਤਰੀਕਾ ਹੈ ਜਿਹੜਾ ਪਿਛਲੇ ਲਗਭਗ 4 ਸਾਲ ਤੋਂ ਮੈਂ ਵਰਤ ਰਿਹਾ ਹਾਂ। ਉਹ ਮੈਂ ਤੁਹਾਨੂੰ ਦੱਸਦਾ ਕਿ ਕਿਵੇਂ ਮੈਂ ਇੱਕ ਕੇਬਲ ਦੇ ਥਰੂ ਇੱਕੋ ਟਾਈਮ ਤੇ ਮੈਂ ਦੋ ਸਕਰੀਨ ਵੇਖ ਪਾਉਣਾ ਹਾਂ। ਇੱਕ ਸਸਤਾ ਜਿਹਾ ਜੁਗਾੜ ਲਾ ਲਓ, ਇੱਕ ਸਸਤਾ ਜਿਹਾ ਜੁਗਾੜ ਹੈ। ਜਿਹੜੇ ਵੀਰ ਟੈਕ ਨਾਲ ਜੁੜੇ ਹੋਏ ਨੇ ਉਹ ਤਾਂ ਪਹਿਲੇ ਹੀ ਜਾਣਦੇ ਹੋਣਗੇ, ਬਟ ਜਿਹੜੇ ਵੀਰ ਨਹੀਂ ਟੈਕਨੋਲੋਜੀ ਨੂੰ ਜ਼ਿਆਦਾ, ਮਤਲਬ ਬਰੀਕੀਆਂ ਜਾਣਦੇ ਟੈਕਨੋਲੋਜੀ ਦੀਆਂ, ਮੈਂ ਵੀ ਵੀਡੀਓ YouTube ਤੇ ਹੀ ਦੇਖੀ ਸੀ, ਤਾਂ ਇਹ ਤਰੀਕਾ ਮੈਨੂੰ ਸਧਾਰਨ ਤਰੀਕਾ ਵਧੀਆ ਲੱਗਾ, ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਦੋਸਤੋ, HDMI cable ਨੂੰ ਆਪਾਂ ਲੈਪਟਾਪ ਦੇ ਵਿੱਚ ਇਸ ਤਰ੍ਹਾਂ ਲਾ ਲੈਣਾ ਹੈ ਇੱਕ ਸਾਈਡ ਤੋਂ, ਰਾਈਟ? ਜੇਕਰ LED ਦੇ ਨਾਲ ਤੁਹਾਡੇ HDMI cable ਨਾ ਆਈ ਹੋਵੇ ਤਾਂ ਬਾਜ਼ਾਰ ਤੋਂ ਆਪਾਂ ਲੈ ਸਕਦੇ ਹਾਂ, ਠੀਕ ਹੈ। ਜਦੋਂ ਤੁਸੀਂ ਇਸ ਤਰ੍ਹਾਂ ਅਪਲਾਈ ਕਰੋਗੇ, ਇਸ ਤਰ੍ਹਾਂ ਲਾ ਲਓਗੇ ਵਿੱਚ, ਤਾਂ ਤੁਹਾਡੀ ਸਕਰੀਨ ਤੇ ਇਸ ਤਰ੍ਹਾਂ ਪਲੇਨ ਜੇ ਇੱਧਰ ਨਜ਼ਰ ਆ ਰਹੀ ਹੈ ਤਾਂ ਜਿਹੜੀ ਤੁਹਾਡੀ LED ਹੈ ਨਾ, LED ਦੇ ਵਿੱਚ ਵੀ ਉਹ ਸੇਮ ਚੀਜ਼ ਨਜ਼ਰ ਆਏਗੀ। ਸੇਮ ਚੀਜ਼ ਤੁਹਾਡੀ ਜੋ ਲੈਪਟਾਪ ਦੀ ਸਕਰੀਨ ਤੇ, ਸੇਮ ਚੀਜ਼ ਤੁਹਾਡੀ LED ਤੇ ਵੀ ਆਉਣੀ ਸ਼ੁਰੂ ਹੋ ਜਾਏਗੀ। ਹੁਣ ਕੁਝ ਸੈਟਿੰਗ ਕਰਨੀਆਂ ਨੇ ਤੁਸੀਂ। ਸੈਟਿੰਗ ਕਿਵੇਂ ਕਰਨੀਆਂ ਹਨ? ਇਸ ਤਰ੍ਹਾਂ ਡਿਸਪਲੇ ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਇੱਥੇ ਡੁਪਲੀਕੇਟ these display ਤੇ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਐਕਸਟੈਂਡ these displays ਕਰ ਦੇਣਾ ਹੈ। ਇੱਥੇ ਕੀਪ ਚੇਂਜਸ ਤੇ ਕਲਿੱਕ ਕਰਨਾ ਹੈ। ਹਰੇਕ ਲਗਭਗ ਲੈਪਟਾਪ ਦੀ ਸੇਮ ਹੀ ਸੈਟਿੰਗ ਹੈ। ਤੇ ਹੁਣ ਤੁਸੀਂ ਕੀ ਵੇਖੋਗੇ ਕਿ ਜੋ ਚੀਜ਼ ਮੈਂ ਇੱਥੇ ਖੋਲ੍ਹੀ ਹੋਈ ਹੈ, ਇੱਧਰ ਵੇਖੋ ਕਿ ਹੁਣ ਇੱਧਰਲੀ ਸਾਈਡ ਤੇ ਮੇਰੇ ਜਿਵੇਂ ਇਹ ਬੈਂਕ nifty ਦਾ ਚਾਰਟ ਖੁੱਲ੍ਹਾ ਹੋਇਆ ਹੈ, ਠੀਕ ਹੈ। ਤੇ ਹੁਣ ਮੈਂ ਚਾਹੁੰਦਾ ਹਾਂ ਮੇਰੀ ਦੂਜੀ ਸਕਰੀਨ ਤੇ nifty ਦਾ ਚਾਰਟ ਖੁੱਲ੍ਹੇ, ਤਾਂ ਤੁਸੀਂ ਇੱਥੇ ਕਲਿੱਕ ਕਰਨਾ ਹੈ। ਸੇਮ ਜਾ ਕੇ ਨਵੇਂ ਟੈਬ ਦੇ ਵਿੱਚ ਤੁਸੀਂ ਚਾਰਟ ਖੋਲ੍ਹ ਲੈਣਾ ਹੈ nifty ਦਾ। ਇੱਥੇ nifty ਦਾ ਚਾਰਟ ਖੋਲ੍ਹ ਲਿਆ ਮੈਂ, ਠੀਕ ਹੈ। ਹੁਣ ਤੁਸੀਂ ਵੇਖੋ nifty ਦਾ ਚਾਰਟ ਖੁੱਲ੍ਹ ਗਿਆ ਇੱਕ ਟੈਬ 'ਚ, ਇੱਕ ਟੈਬ 'ਚ ਬੈਂਕ nifty ਦਾ ਚਾਰਟ ਖੁੱਲ੍ਹ ਗਿਆ। ਹੁਣ ਆਪਾਂ nifty ਦੇ ਚਾਰਟ ਨੂੰ ਦੂਜੀ ਸਕਰੀਨ ਤੇ ਮੂਵ ਕਰਨਾ ਹੈ। ਮਾਊਸ ਦੇ ਉੱਤੇ ਤੁਸੀਂ ਰਾਈਟ ਕਲਿੱਕ ਕਰਕੇ, ਇਹਦੇ ਉੱਤੇ ਕਲਿੱਕ ਕਰਕੇ, ਤੁਸੀਂ ਜਦੋਂ ਇਸ ਤਰ੍ਹਾਂ ਦਾ ਕਰਸਰ ਇੱਧਰ ਨੂੰ ਲੈ ਕੇ ਜਾਓਗੇ ਦੂਜੀ ਡਿਸਪਲੇ ਵੱਲ ਨੂੰ, ਤਾਂ ਉਹ ਇਸ ਤਰ੍ਹਾਂ ਰਾਈਟ ਸਾਈਡ ਤੋਂ ਇੱਧਰ ਆ ਜਾਏਗਾ। ਤੁਸੀਂ ਆਪਦੀ ਲੈਪਟਾਪ ਵੱਲ ਨੂੰ ਉਹਨੂੰ ਮੂਵ ਕਰਨਾ ਹੈ, ਪ੍ਰੈਸ ਕਰਕੇ, ਹੋਲਡ ਕਰਕੇ। ਤਾਂ ਹੁਣ ਇੱਕ ਚਾਰਟ, nifty ਦਾ ਚਾਰਟ ਇੱਥੇ ਆ ਗਿਆ ਤੇ ਜਿਹੜਾ ਦੂਜਾ ਟੈਬ ਸੀ ਬੈਂਕ nifty ਦਾ, ਉਹ ਇੱਥੇ ਰਹਿ ਗਿਆ।
ਠੀਕ ਹੈ, ਹੁਣ ਇਹ ਜਿਹੜੀ ਆਪਾਂ ਐਕਸਟੈਂਡ ਦੀ ਡਿਸਪਲੇ ਵਾਲੀ ਕੀਤੀ ਸੀ ਸੈਟਿੰਗ, ਉਹਦੇ ਨਾਲ ਕੀ ਹੋਇਆ, ਇੱਕੋ ਸਮੇਂ ਤੇ ਆਪਾਂ ਦੋ ਚਾਰਟ ਵੇਖ ਸਕਦੇ ਹਾਂ। ਇੱਥੇ ਆਪਾਂ ਬੈਂਕ ਨਿਫਟੀ ਦਾ ਵੇਖ ਸਕਦੇ ਹਾਂ ਸਿੰਪਲ ਸੈਟਿੰਗ ਨਾਲ, ਇੱਥੇ ਆਪਾਂ ਨਿਫਟੀ ਦਾ ਚਾਰਟ ਵੇਖ ਸਕਦੇ ਹਾਂ। ਜੇਕਰ ਕੁਝ ਹੋਰ ਖੋਲ੍ਹਣਾ ਹੈ ਤਾਂ ਉੱਪਰ ਨਵੇਂ ਟੈਬ ਦੇ ਵਿੱਚ ਖੋਲ੍ਹੋਗੇ, ਉਹ ਇੱਥੇ ਖੁੱਲ੍ਹ ਜਾਏਗਾ। ਮਾਊਸ ਤੇ ਕਲਿੱਕ ਕਰਕੇ ਸੇਮ ਤੁਸੀਂ ਦੂਜੀ ਸਾਈਡ ਤੇ ਉਹਨੂੰ ਹੋਲਡ ਕਰਕੇ, ਪ੍ਰੈਸ ਕਰਕੇ ਉਹਨੂੰ ਦੂਜੀ ਸਕਰੀਨ ਤੇ ਲਿਜਾ ਸਕਦੇ ਹੋ। ਇਸ ਤਰ੍ਹਾਂ ਦੋਸਤੋ, ਇੱਕ ਸਮੇਂ ਦੇ ਵਿੱਚ ਤੁਸੀਂ ਇੱਕ ਸਿੰਪਲ HDMI cable ਦੇ ਨਾਲ ਤੁਹਾਡੇ ਘਰ ਦਾ ਜੋ ਮੋਨੀਟਰ ਹੈ, ਘਰ ਦੀ ਜੋ LED ਹੈ ਤੁਹਾਡੀ, ਜਿਹੜੀ ਆਪਾਂ ਮੂਵੀਜ਼ ਵਗੈਰਾ ਵੇਖਣ ਲਈ, TV ਵੇਖਣ ਲਈ ਯੂਜ਼ ਕਰਦੇ ਹਾਂ, ਉਹਦੇ ਉੱਤੇ, ਜਿਵੇਂ ਕਿ ਮੇਰੀ ਸਾਈਡ ਤੇ ਲੱਗੀ ਹੋਈ ਹੈ। ਮੈਂ ਪਹਿਲਾਂ ਇਹ ਵਾਲੀ ਡਿਸਪਲੇ ਯੂਜ਼ ਕਰਦਾ ਸੀਗਾ, ਇਹ ਵਾਲਾ ਮੋਨੀਟਰ ਯੂਜ਼ ਕਰਦਾ ਸੀਗਾ। ਹੁਣ ਮੈਂ ਇਹ ਐਡੀਸ਼ਨਲ ਇੱਕ ਮੋਨੀਟਰ ਲੈ ਲਿਆ, ਇਕੱਲਾ ਮੋਨੀਟਰ ਲਿਆ। ਜੇਕਰ ਆਪਾਂ ਸਾਰਾ SETUP ਤਿਆਰ ਕਰਾਉਣੇ ਆ ਤਾਂ ਆਪਾਂ ਨੂੰ CPU ਵਗੈਰਾ ਸਭ ਕੁਝ ਨਾਲ ਲੈਣਾ ਪੈਂਦਾ, ਜੋ ਕਿ ਇੱਕ ਮੋਟਾ ਖਰਚਾ ਹੈ। ਬਟ ਉਹ ਖਰਚੇ ਨੂੰ ਬਚਾਉਣ ਲਈ ਮੈਂ ਕੀ ਕੀਤਾ, ਸਿਰਫ HDMI cable ਦਾ ਸਹਾਰਾ ਲਿਆ ਤੇ ਇਕੱਲਾ ਮੋਨੀਟਰ ਲੈ ਲਿਆ। ਇਹ ਮੋਨੀਟਰ ਦੀ ਜ਼ਰੂਰਤ ਮੈਨੂੰ ਤਾਂ ਪਈ ਕਿ ਮੈਂ ਥੋੜ੍ਹੀ ਆਈਜ਼ ਪ੍ਰੋਟੈਕਸ਼ਨ ਚਾਹੁੰਦਾ ਸੀਗਾ, ਤਾਂ ਇਹ ਮੋਨੀਟਰ ਲੈ ਲਿਆ। ਅਦਰਵਾਈਜ਼ ਤੁਸੀਂ ਸਿੰਪਲ ਘਰ ਦੀ LED ਨੂੰ ਅੱਗੇ ਰੱਖ ਕੇ, ਇਹਦੇ ਨਾਲ ਲਿੰਕ ਕਰਕੇ ਆਪਦੇ ਲੈਪਟਾਪ ਨਾਲ ਇੱਕ ਸਿੰਪਲ ਜਿਹੇ ਤਰੀਕੇ ਨਾਲ ਤੁਸੀਂ ਟ੍ਰੇਡਿੰਗ ਕਰ ਸਕਦੇ ਹੋ। ਇੱਕੋ ਸਮੇਂ ਤੇ ਦੋ ਚਾਰਟ ਤੁਸੀਂ ਵੇਖ ਸਕਦੇ ਹੋ। ਸੋ ਦੋਸਤੋ, ਇਹ ਸੀ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਕਿ ਤੁਹਾਨੂੰ ਇੱਕ ਸਸਤਾ ਜਿਹਾ SETUP ਕਿਵੇਂ ਬਣਾ ਕੇ ਆਪਾਂ ਘਰੇ ਟ੍ਰੇਡਿੰਗ ਕਰ ਸਕਦੇ ਹਾਂ। ਉਮੀਦ ਹੈ ਤੁਹਾਨੂੰ ਇਹ ਤਰੀਕਾ ਮੇਰਾ ਪਸੰਦ ਆਇਆ ਹੋਵੇਗਾ। ਜਿਹੜੇ ਟੈਕ ਨਾਲ ਜੁੜੇ ਹੋਏ ਵੀਰ ਨੇ, ਉਹ ਪਹਿਲਾਂ ਹੀ ਜਾਣਦੇ ਹੋਣਗੇ। ਜਿਹੜੇ ਨਵੇਂ-ਨਵੇਂ ਟ੍ਰੇਡਰ ਬਣੇ ਨੇ ਵੀਰ, ਉਹਨਾਂ ਲਈ ਇਹ ਸਧਾਰਨ ਤਰੀਕਾ ਬਹੁਤ ਫਾਇਦੇਮੰਦ ਹੈ। ਧੰਨਵਾਦ ਜੀ।